ਡਰਿੰਕ ਵਾਲੇ ਬਹੁਤ ਤੰਗ ਕਰਦੇ ਆ। ਇੱਕ ਵਾਰ ਮੈਂ ਰਾਤ ਨੂੰ ਚਲਾਉਂਦਾ ਸੀਗਾ, ਚਾਰ ਕੁੜੀਆਂ ਸੀ, ਡਰਿੰਕ ਬਹੁਤ ਕੀਤੀ ਸੀ। ਉਹ ਇੱਕ ਕੁੜੀ ਇੱਥੋਂ ਉੱਠਿਆ ਕਰੇ, ਆ ਕੇ ਇੱਧਰ ਬਹਿ ਜਾਇਆ ਕਰੇ। ਦੋ ਵਾਰ ਵਾਰਨਿੰਗ ਦਿੱਤੀ ਉਹਨੂੰ, ਤੀਜੀ ਵਾਰ ਵੀਰੇ ਮੈਂ ਲਾਹ ਕੇ ਆ ਗਿਆ। ਹਾਲਾਂਕਿ ਨਾਲੇ ਮੈਂ ਉਸ ਟਾਈਮ ਦਮਾਲਾ ਬੰਨ੍ਹਿਆ ਹੋਇਆ ਸੀਗਾ। ਬਹੁਤ ਪ੍ਰੋਬਲਮ ਆਉਂਦੀ ਨੇ ਵੀਰੇ ਸਾਨੂੰ।
ਤੇ ਇਹ ਜਿਹੜੀ ਬਾਈ ਨੇ ਗੱਲ ਦੱਸੀ ਨਾ, ਅਗਰ ਕੋਈ ਹੋਰ ਬੰਦਾ ਹੁੰਦਾ, ਹੋ ਸਕਦਾ ਡੋਲ ਜਾਂਦਾ।
ਨਹੀਂ, ਰਾਤ ਨੂੰ ਭਾਈ ਅਸੀਂ ਘੱਟ ਚੱਲੀਦਾ, ਅਸੀਂ ਤਾਂ ਸਵੇਰੇ ਸ਼ਿਫਟ ਚੱਲੀਦਾ ਵੀ ਨਾ ਹੀ ਟੱਕਰੇ ਕੋਈ।
ਹੁਣ ਮੈਂ ਦੱਸਾਂ ਬਾਈ ਜੀ, ਸਵਾਰੀ ਕੀ, ਕਈ ਡਰਾਈਵਰ ਵੀ ਨਸ਼ਾ ਪੱਤਾ ਕਰਕੇ ਚੱਲਦੇ ਆ।
2 ਮਿੰਟ ਪਹਿਲਾਂ ਹੁੰਦੇ, 5 ਮਿੰਟ ਦੀ ਗੱਲ ਹੈ, ਉਦੋਂ ਤੁਹਾਨੂੰ ਵਿਖਾ ਦੇਣਾ ਸੀ ਮੈਂ।
15-15 ਲੱਖ ਦੀ ਗੱਡੀਆਂ ਲੈ ਕੇ ਰੋਡ ਤੇ ਚੱਲਦੇ ਆ, ਸਟੇਟ ਟੈਕਸ ਭਰ ਕੇ ਚੱਲਦੇ ਆ, ਫੇਰ ਵੀ ਬੰਦਾ ਐਵੇਂ ਆ, ਬੰਦੇ ਨੂੰ ਕਦਰ ਨਹੀਂ। 200 ਦੀ ਗੱਡੀ ਬੁੱਕ ਕੀਤੀ ਹੁੰਦੀ ਹੈ 10 ਮਿੰਟ ਵਾਸਤੇ, ਉਹ ਉਸਤਾਦ ਬਣ ਕੇ ਬਹਿ ਜਾਂਦਾ ਹੈ।
ਇੱਕ ਦਿਨ ਬੰਦਾ ਮੈਨੂੰ ਕਹਿੰਦਾ ਮੈਂ ਰਾਜਸਥਾਨ ਦਾ ਹਾਂ। ਮੈਂ ਕਿਹਾ ਵੀਰੇ ਮੈਂ ਰਾਜਸਥਾਨ ਤੋਂ ਹਾਂ। ਉਹਨੂੰ ਥੱਲੇ ਲਾਹਿਆ, ਫਿਰ ਕਹਿੰਦਾ ਮੈਂ ਬੰਦੇ ਇਕੱਠੇ ਕਰ ਲੈਣੇ ਪੰਜਾਬ ਤੋਂ। ਮੈਂ ਵੀਰੇ ਮੈਂ ਪੰਜਾਬ ਦਾ ਹੀ ਹਾਂ।
ਚੰਡੀਗੜ੍ਹ ਦੇ ਵਿੱਚ ਉਹੀ ਪੈਸੇ ਬਣਾਊਗਾ ਜਿਹੜਾ ਬਾਈਆਂ ਵਾਂਗੂ ਚੱਲੂਗਾ। ਗੱਡੀ ਦੀ ਡਿੱਗੀ ਦੇ ਵਿੱਚ ਕੰਬਲ ਚਾਹੀਦਾ, ਜਦੋਂ ਥੱਕ ਗਿਆ ਉਹਦੀ ਸਾਈਡ ਤੇ ਲਾਓ ਤੇ ਸੋ ਜਾਓ। ਆਹ ਦੇਖੋ ਤੁਸੀਂ, ਬਾਈ ਨੇ ਇੱਕ ਹਫ਼ਤੇ ਦੇ ਵਿੱਚ 115 ਰਾਈਡਾਂ ਲਾਈਆਂ ਨੇ, 23,000 ਦਾ ਕੰਮ ਕਰ ਰੱਖਿਆ ਗੱਡੀ ਚਲਾ ਚਲਾ ਕੇ ਇੱਕ ਹਫ਼ਤੇ ਦੇ ਵਿੱਚ। ਇਹ ਬਾਈ ਕਹਿੰਦੇ ਕੰਮ ਕਰਨ ਵਾਲਾ ਬੰਦਾ ਚਾਹੀਦਾ। ਅੱਛਾ, ਊਬਰ ਦੇ ਪੈਸੇ ਦੇਣ ਤੋਂ ਬਾਅਦ ਇੱਕ ਹਫ਼ਤੇ ਦਾ 16,000 ਰੁਪਿਆ, ਇੱਕ ਹਫ਼ਤੇ ਦਾ 16,000 ਰੁਪਿਆ ਬਣਾਇਆ, 16 16 32 ਤੇ 64,000 ਬਣ ਗਿਆ ਮਹੀਨੇ ਦਾ ਜੇ ਇਸ ਹਿਸਾਬ ਨਾਲ ਲਾਈਏ ਫਿਰ।
ਬਣਾ ਦਾਂਗੇ ਭਾਜੀ।
ਘਰ ਵੀ ਲਿਆ, ਇਹਦੇ ਸਿਰ ਤੇ ਹੀ ਲਿਆ, ਐਵੇਂ ਕਹਿ ਦਈਏ। ਘਰ ਲਿਆ ਇੱਥੇ ਮੋਹਾਲੀ 'ਚ।
ਆਪਦਾ ਲੈ ਲਿਆ ਘਰ?
ਹਾਂਜੀ, ਆਪ ਦਾ ਲੈ ਲਿਆ। ਗੱਡੀ ਵੀ ਆਪ ਦੀ ਹੈਗੀ ਹੈ।
ਕੈਬ ਚਲਾ ਕੇ ਮੋਹਾਲੀ ਦੇ ਵਿੱਚ ਘਰ ਬਣਾ ਲਿਆ ਆਪਦਾ?
ਹਾਂਜੀ, ਬਣਾ ਲਿਆ ਜੀ।
ਕਿੱਥੇ ਬਣਾਇਆ?
ਆਪਾਂ ਓਮੇਗਾ ਸਿਟੀ ਦੇ ਬੈਕ ਸਾਈਡ ਸਰਪੰਚ ਕਲੋਨੀ 'ਚ।
ਕਿੰਨੇ ਦਾ ਲੈਤਾ?
ਉਹ ਮੈਂ ਲਿਆ 33.5 ਲੱਖ ਦਾ ਜੀ।
ਹੁਣ ਤੂੰ ਦੱਸ, ਤੂੰ ਕਰ ਗੱਲ, ਤੂੰ ਕਹਿੰਦੀ ਕੰਮ ਹੈ ਨਹੀਂ।
ਨਹੀਂ ਨਹੀਂ, ਆਪਾਂ ਤਾਂ ਬਸ ਤੁਹਾਡੇ ਵਰਗੇ ਅਸੀਂ ਵੀ ਹੈ।
ਬਾਈ ਕਹਿੰਦਾ ਕੰਮ ਹੈ ਨਹੀਂ। ਆਹ ਬਾਈ ਕਹਿੰਦੇ ਬਾਈ ਕੰਮ ਹੈਗਾ।
ਕੰਮ ਹੈਗਾ, ਕਰਨ ਵਾਲਾ ਹੋਣਾ ਚਾਹੀਦਾ ਹੈ।
सुबह से निकला हूँ, मगर राइड भी तो नहीं आती।
ਗੱਡੀ ਆਪਦੀ ਚਲਾ ਰਹੇ ਹੋ ਜਾਂ ਕਿਸੇ ਦੀ ਆ?
अपनी है।
ਅੱਛਾ, ਫਿਰ ਤਾਂ ਯਾਰ ਕਿਸ਼ਤ ਭਰ ਰਹੇ ਹੋ ਕਿ ਫ੍ਰੀ ਆ?
कि किस्त पे है।
ਬਾਹਲੀ ਟੈਨਸ਼ਨ ਜੀ ਲੱਗਦਾ ਯਾਰ ਕੋਈ। ਹਰ ਰੋਜ਼ ਇਹੀ ਹੁੰਦਾ ਕੰਮ?
काम ही नहीं निकल रहा तो टेंशन तो होएगी।
ਇੱਕ ਬੰਦਾ ਮਿਲਿਆ ਉਰੇ, ਇੱਥੇ ਖੜਾ ਸੀ ਇੱਕ, 400 ਰੁਪਿਆ ਦੀ ਉਹਦਾ, ਸਵੇਰ ਦਾ ਤਿੰਨ ਰਾਈਡਾਂ ਲੱਗੀਆਂ ਨੇ, ਬੰਦਾ ਰੋਣ ਹੱਕਾ ਹੋ ਰਿਹਾ ਜੀ।
ਨਹੀਂ, ਰਾਈਡ ਅੱਜ ਮੇਰੀ ਵੀ ਚਾਰ ਹੀ ਲੱਗੀਆਂ ਨੇ, ਪਰ ਰੋਂਦੇ ਕੋਈ ਨਹੀਂ ਯਾਰ, ਕਰ ਦਾਂਗੇ ਯਾਰ, ਰਾਤ ਪਈ ਆ ਪੂਰੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurmukh sandhu, jatt babe television ਦੇਖ ਰਹੇ ਹੋ। ਮੈਂ ਖੜਿਆ ਚੰਡੀਗੜ੍ਹ, ਇੱਧਰ ਆ 43 ਵਾਲਾ ਬੱਸ ਸਟੈਂਡ ਆ। ਇਹ ਪਿੱਛੇ ਦੇਖ ਰਹੇ ਹੋ ਤੁਸੀਂ, ਖੜੀਆਂ ਨੇ ਕੈਬਾਂ ਬਾਈਆਂ ਦੀਆਂ, ਮਤਲਬ ਕਿ ਓਲਾ ਹੋ ਗਿਆ, ਊਬਰ ਹੋ ਗਿਆ, ਹੈ ਨਾ? ਇਸ ਤਰ੍ਹਾਂ ਦੀਆਂ ਉਰੇ ਗੱਡੀਆਂ ਮਿਲ ਜਾਂਦੀਆਂ ਨੇ, ਮਤਲਬ ਕਿ ਮੈਂ ਐਪ ਦੇ ਥਰੂ ਬੁੱਕ ਹੁੰਦੀਆਂ ਨੇ ਜਿਹੜੀਆਂ। ਮੈਂ ਬਾਈ ਹੋਰਾਂ ਨਾਲ ਗੱਲਬਾਤ ਕਰੂੰਗਾ ਵੀ ਕੀ ਪੈਸਾ ਟਕਾ ਬਣਦਾ ਉਰੋਂ। ਬਾਈ ਹੋਰੀ ਬੈਠੇ ਨੇ, ਬਾਈ ਨਾਲ ਗੱਲ ਕਰਦਾ। ਬਾਈ ਜੀ, ਸਤਿ ਸ਼੍ਰੀ ਅਕਾਲ।
ਵੀਰੇ।
ਵੀਰੇ, ਓਲਾ ਚਲਾਉਂਦੇ ਹੋ, ਊਬਰ ਚਲਾਉਂਦੇ ਹੋ?
ਵੀਰੇ, ਆਊਟ ਸਟੇਸ਼ਨ ਕਰਦੇ ਹਾਂ ਜ਼ਿਆਦਾਤਰ, ਕਦੇ ਕਦੇ ਊਬਰ ਚਲਾ ਲੈਂਦੇ ਹੈਗੇ, ਇਨਡਰਾਈਵਰ।
ਆਊਟ ਆਫ ਸਟੇਸ਼ਨ ਮਤਲਬ ਓਲਾ ਦਾ ਊਬਰ ਦੇ ਥਰੂ ਹੀ ਜਾਂ ਇਨਡਰਾਈਵਰ ਦੇ ਥਰੂ ਜਾਂਦੇ ਹੋ?
ਊਬਰ ਦੇ ਥਰੂ ਵਗ ਜਾਈਦੇ ਕਦੇ ਕਦੇ, ਬਾਕੀ
ਕੀ ਆ ਬਾਈ, ਮੈਂ ਪੁੱਛਣ ਦਾ ਮਤਲਬ ਇਹ ਆ ਵੀ ਵੀਡੀਓ ਦੂਰ ਤੱਕ ਜਾਂਦੀ ਆ, ਪਿੰਡਾਂ ਮੁੰਡਾਂ ਵਾਲੇ ਮੁੰਡਿਆਂ 'ਚ ਕੀੜਾ ਕਈ ਵਾਰੀ ਵੀ ਗੱਡੀ ਪਾਉਣੀ ਆ, ਫਾਇਦਾ ਹੈਗਾ ਜਾਂ ਨਾ?
ਵੀਰੇ ਫਾਇਦਾ ਮਿਹਨਤ ਆ ਗਈ, ਠੀਕ ਹੈ ਨਾ। ਕਈ ਮੁੰਡੇ ਜਾਂ ਹੋਰ ਕੰਮ ਕਰਦੇ ਆ ਕਿ ਆਉਣ ਸਾਰੀ ਗੱਡੀ ਲੈ ਲੈਂਦੇ ਨੇ।
ਹਾਂ।
ਸਭ ਤੋਂ ਪਹਿਲਾਂ ਆ ਕੇ ਰੈਂਟ 'ਤੇ ਗੱਡੀ ਲੈ ਕੇ ਦੇਖੋ ਚਲਾ ਕੇ, ਜੇ ਤੁਹਾਨੂੰ ਬਚਦਾ ਕੁਛ ਤਾਂ ਗੱਡੀ ਪਾਓ, ਨਹੀਂ ਕੋਈ ਆਪਦਾ ਜਿਹੜਾ ਕੰਮ ਕਰਦੇ ਹੋ ਕਰੀ ਜਾਓ।
ਹਾਂ। ਹਾਂ।
ਬਾਕੀ ਜਦੋਂ ਬੰਦਾ ਲੋਕਲ ਚੱਲਦਾ ਨਾ, ਉਹਨੂੰ ਆਪੇ ਹੀ ਕੀੜਾ ਨਿਕਲ ਜਾਂਦਾ ਉਹਦਾ। ਜਦੋਂ ਕਿਸ਼ਤ ਨਹੀਂ ਮੁੜਦੀ ਗੱਡੀ ਦੀ, ਫਿਰ ਆਪੇ ਕੀੜਾ ਨਿਕਲ ਜਾਂਦਾ।
ਤੇ ਕਸਟਮਰ ਕਹੇ ਜੇ ਮਿਲਦੇ ਨੇ?
ਕਸਟਮਰ ਚੰਗੇ ਮਿਲ ਜਾਂਦੇ ਵੀਰੇ, ਮਾੜੇ ਮਿਲ ਜਾਂਦੇ ਹੈਗੇ ਵਿੱਚ ਕਸਟਮਰ।
ਹਾਂ। ਕਈ ਤਾਰਨੇ ਵੀ ਪੈਂਦੇ ਨੇ ਫੜ ਕੇ ਗੱਡੀ ਚੋਂ ਕਈ ਵਾਰੀ, ਹੋ ਜਾਂਦੀ ਹੈ ਗੱਲਬਾਤ।
ਹਾਂ ਵੀਰੇ, ਬਿਲਕੁਲ ਵੀਰੇ।
ਹਾਂ ਬਿਲਕੁਲ।
ਬਾਕੀ ਜਿਵੇਂ ਡਰਿੰਕ ਵਾਲੇ ਬਹੁਤ ਤੰਗ ਕਰਦੇ ਆ ਰਾਤ ਬਰਾਤੇ।
ਰਾਤ ਨੂੰ।
ਹਾਂਜੀ ਹਾਂਜੀ। ਇੱਕ ਵਾਰ ਮੈਂ ਰਾਤ ਨੂੰ ਚਲਾਉਂਦਾ ਸੀਗਾ, ਚਾਰ ਕੁੜੀਆਂ ਸੀ, ਡਰਿੰਕ ਬਹੁਤ ਕੀਤੀ ਸੀ।
ਹਾਂ। ਹਾਂ।
ਤੋ ਇੱਕ ਕੁੜੀ ਇੱਥੋਂ ਉੱਠਿਆ ਕਰੇ, ਆ ਕੇ ਇੱਧਰ ਬਹਿ ਜਾਇਆ ਕਰੇ। ਮੈਂ ਦੋ ਵਾਰ ਵਾਰਨਿੰਗ ਦਿੱਤੀ ਉਹਨੂੰ, ਤੀਜੀ ਵਾਰ ਵੀਰੇ ਮੈਂ ਲਾ ਕੇ ਆ ਗਿਆ।
ਅੱਛਾ। ਹਾਂ।
ਚਾਰ ਕੁੜੀਆਂ ਸੀ।
ਅੱਛਾ, ਇਹੀ ਜਿਹਾ ਕੋਈ ਪਰਚਾ ਕਰਾਉਣ ਨੂੰ ਮਿੰਟ ਲਾਉਂਦੀ ਨਹੀਂ ਜੇ ਕੋਈ ਗੱਲਬਾਤ ਹੋ ਜੇ, ਹੈ ਨਾ?
ਹਾਂ ਵੀਰੇ, ਜਿਹੜੀ ਕਹਿੰਦੇ ਮਿਸਬਿਹੇਵ ਦਾ।
ਹਾਂ।
ਹਾਲਾਂਕਿ ਨਾਲੇ ਮੈਂ ਉਸ ਟਾਈਮ ਦਮਾਲਾ ਬੰਨਿਆ ਹੋਇਆ ਸੀਗਾ, ਫਿਰ ਵੀ ਉਹਨੇ ਇਹ ਨਹੀਂ ਦੇਖਿਆ ਕਿ ਬੰਦੇ ਦਮਾਲਾ ਬੰਨਿਆ ਹੋਇਆ।
ਅੱਛਾ। ਹਾਂ,
ਮੈਂ ਦੋ ਵਾਰ ਬਾਹਰ ਨਹੀਂ, ਤੀਜੀ ਵਾਰ ਬਾਈ ਲਾ ਕੇ ਮੈਂ ਆ ਗਿਆ। ਮੈਂ ਪੈਸੇ ਵੀ ਨਹੀਂ ਲਏ ਉਹਨਾਂ ਤੋਂ। ਇਹ ਬਹੁਤ ਪ੍ਰੋਬਲਮ ਆਉਂਦੀ ਨੇ ਵੀਰੇ ਸਾਨੂੰ।
ਕੀ ਬਾਤ ਹੈ, ਬਹੁਤ ਵੱਡੀ ਗੱਲ ਕਰਤੀ ਬਾਈ ਨੇ। ਤਾਂ ਹੀ ਤਾਂ ਕਹਿੰਦੇ ਨੇ ਵੀ ਕਈ ਵਾਰੀ ਆਪਾਂ ਇੱਕ ਸੁਣਦੇ ਹੁੰਦੇ ਆ ਗੱਲਬਾਤ ਆ ਵੀ ਰਾਤ ਨੂੰ ਕੁੜੀਆਂ ਨੂੰ ਮਾਪੇ ਕਹਿੰਦੇ ਨੇ ਵੀ ਜੇ ਕਿਤੇ ਸਰਦਾਰ ਮਿਲ ਜੇ ਕੋਈ, ਸਰਦਾਰ ਨਾਲ ਜ਼ਰੂਰ ਬਹਿ ਜਾਓ ਕੈਬ 'ਚ। ਇਹ ਕਿਹੜੀ ਬਾਈ ਨੇ ਗੱਲ ਦੱਸੀ ਨਾ, ਅਗਰ ਕੋਈ ਹੋਰ ਬੰਦਾ ਹੁੰਦਾ ਹੋ ਸਕਦਾ ਡੋਲ ਜਾਂਦਾ, ਪਰ ਬਾਈ ਨੇ ਕੀ ਕਰਿਆ, ਬਾਈ ਨੇ ਕਿਹਾ ਵੀ ਭਾਈ ਤੂੰ ਉੱਤਰ, ਹੈ ਨਾ। ਬਹੁਤ ਬਾਈ ਬਹੁਤ ਘੈਂਟ ਗੱਲ ਕਰੀ ਵੀਰੇ।
ਹਾਂ ਵੀਰੇ, ਬਹੁਤ ਪ੍ਰੋਬਲਮ ਆਉਂਦੀ ਨੇ ਰਾਤ ਨੂੰ ਆਪਾਂ ਨੂੰ।
ਰਾਤ ਨੂੰ ਬਹੁਤ ਪ੍ਰੋਬਲਮ। ਗੱਡੀਆਂ ਕਿਹੜੀਆਂ ਸਾਰੀਆਂ ਤੁਸੀਂ ਗੱਡੀਆਂ ਦੇਖ ਰਹੇ ਹੋ ਨਾ ਖੜੀਆਂ, ਇਹ ਸਾਰੀਆਂ ਪੀਲੀ ਪਲੇਟ ਵਾਲੀਆਂ ਗੱਡੀਆਂ ਨੇ ਤਕਰੀਬਨ ਜ਼ਿਆਦਾਤਰ ਗੱਡੀਆਂ। ਆ ਇੱਧਰ ਨੂੰ ਆ ਜਾ, ਸਾਰੀਆਂ ਯੈਲੋ ਪਲੇਟ ਵਾਲੀਆਂ ਗੱਡੀਆਂ ਨੇ ਮਿੱਤਰੋ, ਉਹੀ ਨੇ ਇਹ ਜਿਹੜੀਆਂ ਓਲਾ ਊਬਰ 'ਚ ਚੱਲਦੀਆਂ ਨੇ, ਹੈਨਾ। ਤਾਂ ਕੰਮਕਾਰ ਹੈ ਨਹੀਂ, ਕੰਮਕਾਰ ਵੱਲੋਂ ਸਾਰੇ ਲੋਕ ਹੀ ਨੇ ਜਿਹੜੇ ਵਿਹਲੇ ਹੋ ਚੁੱਕੇ ਨੇ। ਆਹ ਦੇਖੋ ਗੱਡੀਆਂ ਐ ਲਾਈ, ਸਾਰੇ ਵਿਹਲੇ ਖੜੇ ਨੇ ਕਿਉਂਕਿ ਕੰਮ ਹੈ ਹੀ ਨਹੀਂ।
ਠੀਕ ਹੈ ਕੰਮ ਆ, ਮਤਲਬ ਨਵੇਂ ਗਾਣੇ ਕੰਮ ਤੇ ਪਿਟਿਆ, ਕੰਮ ਤੇ ਥੋੜਾ ਪਿਟਿਆ ਦਾ ਹੀ ਭਾਜੀ।
ਥੋੜਾ ਇੱਧਰ ਨੂੰ ਹੋ ਕੇ ਕਰਿਓ, ਮਾਈਕ 'ਚ ਆਵਾਜ਼ ਆ ਜੂਗੀ ਵੀਰੇ। ਅੱਛਾ ਜੀ, ਤੇ ਕਿਵੇਂ ਕੰਮਕਾਰ ਹੈ ਨਹੀਂ ਠੀਕ ਆ ਵੀ ਉਰੇ?
ਹਾਂਜੀ।
ਕਿਵੇਂ ਕਈ ਨਵੀਆਂ ਹਲੇ ਵੀ ਪਾਈਆਂ ਨੇ ਲੋਕ ਗੱਡੀਆਂ।
ਹਾਂ, ਇੱਦਾਂ ਹੁਣ ਜਿਹੜਾ ਨਵਾਂ ਬੰਦਾ ਆਉਂਦਾ ਉਹ ਤੇ ਪਾਉਂਦਾ ਹੀ ਹੈ ਜੀ।
ਤੁਸੀਂ ਕਿੱਥੋਂ ਬਾਈ?
ਮੈਂ ਗੁਰਦਾਸਪੁਰ ਤੋਂ।
ਗੁਰਦਾਸਪੁਰ ਤੋਂ। ਉਰੇ ਰੈਂਟ ਤੇ ਰਹਿ ਰਹੇ ਹੋਵੋਗੇ? ਰੈਂਟ ਤੇ ਰਹਿ ਰਹੇ ਹੋ?
ਰੈਂਟ 'ਤੇ।
ਨਿਕਲ ਜਾਂਦਾ ਖਰਚੇ ਪਾਣੀ ਨਿਕਲ ਜਾਂਦੇ ਨੇ ਸਾਰੇ?
ਹਾਂ, ਅਸੀਂ ਤਾਂ ਕੱਢ ਲਈਦਾ, ਅਸੀਂ ਪੁਰਾਣੇ ਹੁਣ ਚੱਲ ਰਹੇ, 4 ਸਾਲ ਹੋ ਗਏ ਤਾਂ।
ਕਿਹੜੇ ਸਾਲ ਤੋਂ ਚਲਾ ਰਹੇ ਹੋ?
2022 ਤੋਂ।
2022 ਤੋਂ। ਬਾਈ ਜੇ ਮੋਟਾ ਮੋਟਾ ਦੱਸੋ, 2000 ਦਿਹਾੜੀ ਪੈ ਜਾਂਦੀ ਆ?
ਹਾਂ, ਇੰਨੀ ਕੁ ਤੇ ਪਾਈ ਜਾਂਦੀ। ਜੇ ਕੰਮ ਕਰਦਾ ਰਹੇ ਬੰਦਾ ਨੀਂਦ ਨਾਲ ਤੇ।
ਫਿਰ ਵੀ ਜੇ ਕਿੰਨੇ ਘੰਟੇ
ਇਹ ਕੋਈ 10-12 ਘੰਟੇ ਘੱਟੋ ਘੱਟ।
12 ਘੰਟੇ।
ਬਈ? ਮੈਂ ਉਰੇ ਇਹ ਵੀ ਗੱਲਾਂ ਸੁਣੀਆਂ ਨੇ ਵੀ ਕਸਟਮਰ ਬੜੇ ਉਰੇ ਦਾਰੂ ਦੂਰੂ ਪੀਤੀ ਜੀ ਮਿਲਦੇ ਨੇ ਰਾਤ ਨੂੰ, ਕੁੜੀਆਂ ਕੜੀਆਂ ਵੀ ਦਾਰੂ ਵਾਲੇ ਮਿਲ ਜਾਂਦੀਆਂ ਨੇ, ਪਰੇਸ਼ਾਨ ਕਰਦੀਆਂ ਨੇ, ਹੈ ਗੱਲਬਾਤ ਜੀ?
ਉਹ ਤੇ ਹੈ ਬਾਈ। ਨਹੀਂ, ਰਾਤ ਨੂੰ ਭਾਈ ਅਸੀਂ ਘੱਟ ਚੱਲੀਦਾ, ਅਸੀਂ ਤਾਂ ਸਵੇਰੇ ਸ਼ਿਫਟ ਚੱਲੀਦਾ ਵੀ ਨਾ ਹੀ ਟੱਕਰੇ ਕੋਈ।
ਅੱਛਾ,
ਹਾਂ, ਬਾਕੀ ਬੰਦਿਆਂ ਕੋਲ ਸੁਣਦੇ ਰਹੀਦਾ, ਉੱਦਾਂ ਮਿਲਦੇ ਹੀ ਆ ਸਾਰੇ।
ਉਰੇ ਮਿਲ ਜਾਂਦੇ ਨੇ ਇਹ ਜਿਹੇ ਲੋਕ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ।
ਮੈਂ ਤਾਂ ਕਹਾਂ ਵੀਰੇ ਕੰਮ ਵਧੀਆ, ਬਾਕੀ ਜਿਹੜੇ ਨਵੇਂ ਪਾਣਗੇ ਵੀਰੇ ਉਹਨਾਂ ਲਈ ਮਾੜਾ ਰਹੂਗਾ।
ਗੱਡੀ ਫ੍ਰੀ ਨਹੀਂ ਹੋਣੀ?
ਨਹੀਂ ਹੋਣੀ।
ਅੱਛਾ ਬਾਈ, ਸੋਨੂੰ ਕਿੰਨਾ ਟਾਈਮ ਹੋ ਗਿਆ ਵੀਰੇ ਗੱਲ ਉਰੇ ਕੰਮ ਕਰਦੇ ਨੂੰ?
2017।
2017 ਤੋਂ ਕਰ ਰਹੇ ਹੋ ਕੰਮ ਕਰ। ਉਹ 2000 ਦਿਹਾੜੀ ਨਿਕਲ ਜਾਂਦੀ ਹੈ ਬਾਈ?
ਨਿਕਲ ਜਾਂਦੀ ਵੀਰੇ।
ਨਿਕਲ ਜਾਂਦੀ, ਕੰਮ ਕਰਨ ਵਾਲਾ ਹੋਵੇ ਬੰਦਾ।
ਮੈਂ ਨਾ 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 ਕਰਨ ਵਾਲਾ ਨਹੀਂ, ਆਪਣੀ ਗੱਲ ਕਰਾਂ ਤਾਂ ਮੈਂ ਤਾਂ ਕੱਢ ਲੈਂਦਾ ਵੀਰੇ।
ਹਾਂਜੀ। ਅੱਛਾ
ਬਾਕੀ ਇਹ ਨਾ ਪੁੱਛਿਓ ਬਈ ਸੌਂਦਾ ਕਦੋਂ ਤੇ ਉੱਠਦਾ ਕਦੋਂ ਹੈ।
ਅੱਛਾ, ਕਿੰਨੇ ਘੰਟੇ ਚਲਾਉਣੇ ਹੋ?
ਕੱਲ ਤਾਂ ਨਿਕਲੇ ਨਿਕਲੇ ਹੁਣ ਘਰੇ ਵੜਾਂਗਾ ਮੈਂ।
ਕੱਲ ਦੇ ਨਿਕਲੇ ਹੋ ਤੁਸੀਂ, ਸੁੱਤੇ ਨਹੀਂ ਵਿੱਚ?
ਇੱਥੋਂ ਗਿਆ, ਇੱਥੇ ਗਿਆ ਹੁਸ਼ਿਆਰਪੁਰ, 3:30 ਵਜੇ ਸੋਇਆ ਸੀਗਾ ਭਰਾ, ਤੇ ਸਵੇਰੇ 8 ਵਜੇ ਪਿਕਅਪ ਸੀਗਾ, ਲਿਆ ਕੇ ਛੱਡੀਏ ਜੀਰਕਪੁਰ, ਹੁਸ਼ਿਆਰਪੁਰ ਤੋਂ ਹੁਣ ਖੜੇ ਹਾਂ।
ਹਾਂ, ਹੁਣ ਫੇਰ ਵਗ ਜਾਓਗੇ ਕੋਈ ਆ ਗਈ?
ਨਿਕਲ ਜਾਵਾਂਗੇ ਬਈ ਜੀ। ਅਸਲ ਦੇ ਵਿੱਚ ਨਾ ਵੀਰੇ, ਬੰਦਾ ਉਨਾ ਕੁ ਭੱਜਦਾ ਜਿੰਨਾ ਕੁ ਬੰਦੇ ਦੀ ਜ਼ਿੰਮੇਵਾਰੀਆਂ ਹੁੰਦੀ ਆ। ਯਾਨੀ
ਕੋਈ ਜ਼ਿੰਮੇਵਾਰੀ ਵੱਡੀ ਹੋਵੇ ਫਿਰ ਜਾਣਾ ਪੈਂਦਾ।
ਇਹ ਜਿਹਦਾ 1000 ਨਾਲ ਸਰ ਜਾਂਦਾ, ਨਹੀਂ ਉਹ ਕੋਈ ਚੱਕਰ ਨਹੀਂ, ਜਿਹਦਾ 1000 ਨਾਲ ਸਰ ਜਾਂਦਾ ਉਹ 1000 ਪਾ ਕੇ ਚਾਹੇ 2 ਘੰਟੇ 4 ਘੰਟੇ ਚੱਲ ਬਈ।
ਚੱਕ ਲਓ।
ਜਿਹਦਾ 2000 ਚ ਵੀ ਨਹੀਂ ਸਰਦਾ, ਉਹ ਦਿਨ ਰਾਤ ਲੱਗਿਆ ਰਹਿੰਦਾ। ਇਹ ਤਾਂ ਜ਼ਿੰਮੇਵਾਰੀ ਦੇ ਹਿਸਾਬ ਨਾਲ ਹੈ।
ਕਿਹੜਾ ਪਿੰਡ ਆ ਪਿੱਛੋਂ ਬਾਈ ਦਾ?
ਮੈਂ ਮਨੀ ਮਾਜਰੇ ਵੀਰੇ।
ਅੱਛਾ, ਤੁਹਾਡਾ ਤਾਂ ਲੋਕਲ ਹੀ ਆ ਫਿਰ ਉਰੇ। ਇਹ ਮਤਲਬ ਕਈ ਵਾਰੀ ਜ਼ਿੰਮੇਵਾਰੀਆਂ ਵੱਡੀਆਂ ਪੈ ਜਾਂਦੀਆਂ ਬੰਦੇ, ਫਿਰ ਕੰਮ ਜ਼ਿਆਦਾ ਕਰਨਾ ਪੈਂਦਾ ਬਾਈ, ਹੈ ਨਾ?
ਕਰਨਾ ਪੈਂਦਾ ਵੀਰੇ, ਭੱਜਣਾ ਪੈਂਦਾ, ਨੱਠਣਾ ਪੈਂਦਾ, ਸਾਰਾ ਕੁਝ ਕਰਨਾ ਪੈਂਦਾ।
ਚੰਗੇ ਪੜ੍ਹੇ ਲਿਖੇ ਲੱਗਦੇ ਹੋ ਬਾਈ, ਕਿੰਨਾ ਕੁ ਪੜ੍ਹੇ ਹੋਏ ਹੋ?
ਅੱਠਵੀਂ ਹੈ ਵੀਰੇ।
ਅੱਛਾ, ਤੇ ਉਰੇ ਆਪਾਂ ਜੇ ਗੱਲ ਕਰੀਏ ਓਲਾ, ਊਬਰ, ਇਨ ਡਰਾਈਵਰ ਸਾਰੀਆਂ ਚਲਾ ਰਹੇ ਹੋ?
ਨਹੀਂ ਵੀਰੇ, ਕੱਲੀ ਓਲਾ।
ਅੱਛਾ, ਇੱਕ ਜਾਂਦੇ ਜਾਂਦੇ ਐਂ ਦੱਸ ਦਿਓ ਵੀ ਕਸਟਮਰ ਕਹਿੰਦੇ ਉਰੇ ਬੜੇ ਦਾਰੂ ਦੂਰੂ ਪੀਤੇ ਵਾਲੇ ਮਿਲਦੇ ਨੇ, ਕਈ ਵਾਰੀ ਕੁੜੀਆਂ ਕੜੀਆਂ ਤਾਰਨੀਆਂ ਪੈਂਦੀਆਂ ਨੇ ਕੈਬ ਚੋਂ, ਵੀ ਦਾਰੂ ਪੀਤੀ ਵਾਲੇ ਮਿਲਦਾ ਹੈਗਾ ਇਹ ਗੱਲ ਹੀ ਨੇ?
ਵੀਰੇ ਆਪਾਂ ਨੂੰ ਜੇ ਮਿਲ ਜੇ ਤਾਂ ਮੇਰੇ ਹਿਸਾਬ ਨਾਲ ਮੈਨੂੰ ਦੇਖ ਕੇ ਤਾਂ ਕੋਈ ਕੁਝ ਬੋਲਦਾ ਨਹੀਂ, ਉਹ ਚੁੱਪ ਚਪੀਤੇ ਬਹਿ ਜਾਂਦੇ ਆ।
ਹਾਂ
ਬਾਕੀ ਜਦੋਂ ਤੱਕ ਬੰਦੇ ਨੂੰ ਜਿਸ ਕੰਮ ਦੀ ਨੌਲੇਜ ਨਹੀਂ ਨਾ ਹੁੰਦੀ ਵੀਰੇ, ਉਦੋਂ ਤੱਕ ਫਿਰ ਹਾਂ ਬਸ ਠੀਕ ਆ।
ਹਾਂ, ਉਹਨੂੰ ਪੰਗਾ ਲੈਣਾ ਨਹੀਂ ਚਾਹੀਦਾ ਉਹ ਕੰਮ 'ਚ।
ਹੁਣ ਮੈਂ ਦੱਸਾਂ ਬਾਈ ਜੀ, ਸਵਾਰੀ ਕੀ, ਕਈ ਡਰਾਈਵਰ ਵੀ ਨਸ਼ਾ ਪੱਤਾ ਕਰਕੇ ਚੱਲਦੇ ਆ ਕਈ।
ਹਾਂ ਹਾਂ
ਅਸਲ ਦੇ ਵਿੱਚ ਇਹ ਕੰਮ ਪਹਿਲਾਂ ਜਿਵੇਂ ਮੁਲਾਜ਼ਮ ਸੀਗੇ ਨਾ ਚੰਡੀਗੜ੍ਹ ਪੁਲਿਸ ਦੇ, ਪਹਿਲਾਂ ਨੌਕਰੀ ਕਰਦੇ ਸੀ, ਹੁਣ ਨੌਕਰੀ ਬਚਾਉਣ ਵਾਲਾ ਕੰਮ ਹੋ ਗਿਆ।
ਹਾਂ,
ਉਹੀ ਕੰਮ ਇਸ ਦੇ ਵਿੱਚ ਆ।
ਪੁਲਿਸ ਤੰਗ ਤੋਂ ਕਰਦੀ ਹੈ ਚੰਡੀਗੜ੍ਹ ਦੀ?
ਜਮਾ ਵੀ ਨਹੀਂ ਕਰਦੀ, ਪਹਿਲਾਂ ਵੀ ਨਹੀਂ ਕਰਦੀ ਸੀਗੀ, ਕੋਈ ਨਹੀਂ ਰੋਕਦਾ ਸੀਗਾ।
ਪਹਿਲਾਂ ਕਰਦੀ ਸੀ? ਕੋਈ ਨਹੀਂ ਰੋਕਦਾ ਫਿਰ। ਅੱਛਾ,
वो अभी तो आजकल तो कोई काम ही नहीं निकल रहा।
ਕਿਉਂ? ਉਹ ਕਈ ਤਾਂ ਲੋਕ ਖੁਸ਼ ਬਹੁਤ ਹੈ, 2-2 ਹਜ਼ਾਰ ਰੁਪਇਆ ਕਹਿੰਦੇ ਬਣਾ ਲੈਂਦੇ ਆ। ਅੱਛਾ, ਲੋਕਲ ਚ ਅੱਜ ਸਵੇਰ ਦਾ ਕਿੰਨੇ ਦਾ ਕੰਮ ਕਰਿਆ?
ये आपके सामने है।
ਦਿਖਾਈ ਮਾੜਾ ਜਿਹਾ, ਕਿੰਨੇ ਘੰਟੇ ਚਲਾਇਆ ਬਾਈ? ਤਿੰਨ ਰਾਈਡਾਂ ਲਾਈਆਂ ਨੇ ਤੁਸੀਂ ਨੇ, ਕਿੰਨੇ ਘੰਟਿਆਂ ਦੇ ਵਿੱਚ?
ये तो मतलब सुबह से निकला हूँ मगर राइड भी तो नहीं आती ना।
ਗੱਡੀ ਆਪਦੀ ਚਲਾ ਰਹੇ ਹੋ ਜਾਂ ਕਿਸੇ ਦੀ ਆ?
अपनी है।
ਅੱਛਾ, ਫਿਰ ਤਾਂ ਯਾਰ ਕਿਸ਼ਤ ਭਰ ਰਹੇ ਹੋ ਕਿ ਫ੍ਰੀ ਆ?
कि किस्त पे है।
ਬਾਹਲੀ ਟੈਨਸ਼ਨ ਜੀ ਲੱਗਦਾ ਯਾਰ, ਕੋਈ ਹਰ ਹਰ ਰੋਜ਼ ਇਹੀ ਹੁੰਦਾ ਕੰਮ।
काम ही नहीं निकल रहा तो टेंशन तो होएगी ही।
ਨਹੀਂ ਫਿਰ ਉਰੇ ਬੱਸ ਸਟੈਂਡ ਲਵੇ ਖੜਿਆ, ਕਿਤੇ ਉਰਾ ਪਰਾਂ ਹੋਰ ਹੋ ਕੇ ਖੜ ਜਾਓ ਕਿਤੇ।
वो अभी तो यहाँ आया, अभी यहाँ की काफ़ी देर उधर खड़ा था आउट में, कहीं राइड नहीं पड़ी, मैं सोचा इधर पड़ जाए तो इधर आया, अभी आ ही रहा हूँ।
ਹਾਂ, ਓਕੇ, ਫਿਰ ਦਿੱਕਤ ਨਹੀਂ ਹੁੰਦੀ ਕਦੋਂ ਗੱਡੀ ਦੇ ਵਿੱਚ ਸੋਨੇ ਕਰਦੇ ਹੋ?
ਨਹੀਂ ਭਾਜੀ, ਕਾਹਦੀ ਦਿੱਕਤ ਹੈ
ਕੋਈ ਚੱਕਰ ਨਹੀਂ ਹੈਗਾ।
ਯਾਰ? ਇਸ ਟਾਈਮ ਪ੍ਰਾਇੋਰਟੀ ਕੀ ਹੈ? ਵਿਆਹੇ ਤੇ ਆਏ ਬੰਦੇ ਆ ਭਾਜੀ, ਘਰ ਪਾਲਣਾ ਹੈ।
ਪੈਸਾ ਬਣਾਉਣਾ, ਸਮਝ ਗਿਆ ਤੁਹਾਡੀ ਗੱਲ ਵੀ ਦੋ ਪੈਸੇ ਬਣਾਉਣੇ।
ਦਿੱਕਤ ਆਊਗੀ ਤਾਂ ਫਿਰ ਕਿਹਨੂੰ ਦੱਸਾਂਗੇ, ਦੱਸਾਂਗੇ
ਹਾਂ
ਘਰ ਤੋਂ 100 100 150 ਕਿਲੋਮੀਟਰ ਬਾਹਰ ਆ ਆਪਾਂ,
ਕਿਹਨੂੰ?
ਹਾਂ
ਕੰਮ ਕਰਨ ਆਏ ਆ, ਸੌਣ ਕੋਈ ਆਏ ਆ ਯਾਰ। ਆਪਦੇ ਵੱਲੋਂ ਪੂਰੀ ਮਿਹਨਤ ਕਰੀਦੀ ਹੈ, ਆਈਡੀਆਂ ਚੈੱਕ ਕਰ ਲਓ। ਲੋਕੀ ਕਹਿੰਦੇ ਨੇ ਕੰਮ ਹੈ ਨਹੀਂ, ਕੰਮ ਹੈ ਨਹੀਂ, ਵੀ ਕੰਮ ਹੈ ਤੇ ਕਿਸੇ ਦਿਨ ਨਹੀਂ ਵੀ। ਕੱਲ ਰੁਪਈਆ 3000 ਪਾਇਆ ਘਰ, ਅੱਜ ਰੁਪਈਆ 800 ਵੀ ਕੋਈ ਨਹੀਂ ਪਾਇਆ।
ਯਾਰ ਮੈਨੂੰ ਇੱਕ ਬੰਦਾ ਮਿਲਿਆ ਉਰੇ, ਉਰੇ ਇੱਥੇ ਖੜਾ ਸੀ ਇੱਕ, ਉਹ ਮੇਰੇ ਕੋਲੇ ਹੈਗਾ ਵੀ ਰਿਕਾਰਡ ਵੀ ਆ, 400 ਰੁਪਿਆ ਦੀ ਉਹਦਾ ਸਵੇਰ ਦਾ, ਤਿੰਨ ਰਾਈਡਾਂ ਲੱਗੀਆਂ ਨੇ, ਬੰਦਾ ਰੋਣ ਹੱਕਾ ਹੋ ਰਿਹਾ ਜੀ,
ਨਹੀਂ, ਰਾਈਡ ਅੱਜ ਮੇਰੀ ਵੀ ਚਾਰ ਹੀ ਲੱਗੀਆਂ ਨੇ।
ਪਰ ਮੋਟੀਆਂ ਲੱਗੀਆਂ ਨੇ।
ਨਹੀਂ, ਮੋਟੀਆਂ ਤਾਂ ਨਹੀਂ, ਖੈਰ ਕੰਮ 1000 ਦਾ ਹੀ ਹੋਇਆ, ਪਰ ਰੋਂਦੇ ਕੋਈ ਨਹੀਂ ਯਾਰ।
ਬਾਈ। ਹਾਂ, ਪਰ ਕਰ ਜਾਓਗੇ ਤੁਸੀਂ?
ਕਰ ਦਾਂਗੇ ਯਾਰ, ਰਾਤ ਪਈ ਆ ਪੂਰੀ।
ਰਾਤ ਨੂੰ ਚਲਾਉਂਗੇ ਤੁਸੀਂ? ਸਰਦਾਰ ਸਾਹਿਬ, ਤੁਸੀਂ ਕਿੰਨੇ ਵਜੇ ਤੱਕ ਚਲਾਉਂਗੇ?
ਹਫਤੇ ਦਾ ਕੰਮ ਹੈ।
ਮੇਰਾ ਵੀਰੇ ਅਨਲਿਮਟਿਡ ਟਾਈਮ ਆ।
ਕੋਈ
ਜਦੋਂ ਨੀਂਦ ਆਈ ਉਦੋਂ ਸਾਈਡ ਤੇ ਲਾਈ ਗੱਡੀ, ਸੌਂ ਗਏ।
ਮਹਾਰਾਜ ਆਪਣਾ ਕੰਮ।
ਨੀਂਦ ਖੁੱਲ ਗਈ ਤਾਂ ਫਿਰ ਚੱਲ।
ਚੰਡੀਗੜ੍ਹ ਦੇ ਵਿੱਚ ਉਹੀ ਪੈਸੇ ਬਣਾਊਗਾ ਜਿਹੜਾ ਬਾਈਆਂ ਵਾਂਗੂ ਚੱਲੂਗਾ। ਗੱਡੀ ਦੀ ਡਿੱਗੀ ਦੇ ਵਿੱਚ ਕੰਬਲ ਚਾਹੀਦਾ, ਜਦੋਂ ਥੱਕ ਗਿਆ ਉਹਦੀ ਸਾਈਡ ਤੇ ਲਾਓ ਤੇ ਸੋ ਜਾਓ, ਕਿਤੇ ਮਰਜ਼ੀ ਆਪਣਾ ਘਰ ਆ, ਕੋਈ ਚੱਕਰ ਨਹੀਂ।
ਕੰਮ ਹੈਗਾ, ਹਫਤੇ ਦਾ ਕੰਮ ਹੈ, ਰਾਤ ਦਿਨ ਦਾ।
ਆਹ ਦੇਖੋ ਤੁਸੀਂ, ਬਾਈ ਨੇ ਇੱਕ ਹਫ਼ਤੇ ਦੇ ਵਿੱਚ 115 ਰਾਈਡਾਂ ਲਾਈਆਂ ਨੇ। ਕੰਮ ਮੇਰੇ ਖਿਆਲ 'ਚ 22,000 ਦਾ।
ਹਾਂ, 23,000 ਦਾ।
23,000 ਦਾ ਕੰਮ ਕਰ ਰੱਖਿਆ ਗੱਡੀ ਚਲਾ ਚਲਾ ਕੇ ਇੱਕ ਹਫ਼ਤੇ ਦੇ ਵਿੱਚ। ਇਹ ਬਾਈ ਕਹਿੰਦੇ ਕੰਮ ਕਰਨ ਵਾਲਾ ਬੰਦਾ ਚਾਹੀਦਾ।
ਇਦਾਂ ਨਹੀਂ ਵੀ ਨਵੀਂ ਗੱਡੀ ਲੈ ਲਈ ਤੇ।
ਇਹਨਾਂ ਦੇ ਚਾਰਜ ਦੇਣ ਤੋਂ ਬਾਅਦ।
ਅੱਛਾ, ਊਬਰ ਦੇ ਪੈਸੇ ਦੇਣ ਤੋਂ ਬਾਅਦ ਇੱਕ ਹਫ਼ਤੇ ਦਾ 16,000 ਰੁਪਿਆ, ਇੱਕ ਹਫ਼ਤੇ ਦਾ 16,000 ਰੁਪਿਆ ਬਣਾਇਆ। 16 16 32 ਤੇ 64,000 ਬਣ ਗਿਆ ਮਹੀਨੇ ਦਾ ਜੇ ਇਸ ਹਿਸਾਬ ਨਾਲ ਲਈਏ ਫਿਰ।
ਬਣਾ ਦਾਂਗੇ ਭਾਜੀ, ਆਈਡੀਆਂ ਚਾਰ ਨੇ ਆਪਣੇ ਕੋਲ।
ਅੱਛਾ।
ਨਹੀਂ, ਕੰਮ ਕਰਨ ਵਾਲਾ ਹੋਣਾ ਹੈ। ਕੰਮ ਕਰਨ
ਭਾਜੀ, ਕੰਮ ਕਰੋਗੇ ਤਾਂ ਪੈਸਾ ਨਿਕਲੇਗਾ।
ਨਿਊਜ਼ ਵਾਲੀ ਗੱਲ ਨਹੀਂ, ਗੱਲ ਇਹਨਾਂ ਦੀ ਗੱਲ ਦੇ ਵਿੱਚੋਂ ਇੱਕ ਚੀਜ਼ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਕੰਬਲ ਗੱਡੀ ਦੇ ਵਿੱਚ ਚਾਹੀਦਾ, ਪੈਸਾ ਫੇਰ ਬਣੂਗਾ।
ਬਾਬਿਓ, ਇੰਨੀ ਹਿੰਮਤ ਰੱਖਨੇ ਆ, ਜੇ ਰੱਬ ਨੇ ਦਾਤ ਦਿੱਤੀ ਨਾ, ਹੋਰ ਸਾਲ ਦੋ ਸਾਲ ਨੂੰ ਦੋ ਤਿੰਨ ਗੱਡੀਆਂ ਵੀ ਪਾ ਲੂੰ ਮੈਂ।
ਕਿਤੇ ਕਿਤੇ ਪਤੰਦਰਾ ਉਹੀ ਲੋਕਾਂ ਨੂੰ ਫਸਾਉਣ ਵਾਸਤੇ ਨਾ ਕਹੀਂ ਚੱਲੀ।
ਬਾਬਿਓ, ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਮੇਰੀ ਗੱਲਾਂ 'ਚ ਆ ਕੇ ਗੱਡੀਆਂ ਪਾ ਲਓ। ਆਪਦਾ ਹਿੰਮਤ ਰੱਖਿਆ ਜੇ, ਕੰਮ ਕਰਨ ਵਾਲਾ ਹੋਵੇ।
ਹਾਂ, ਫੇਰ।
ਯਾਰ, ਮਿੱਟੀ ਢੋ ਕੇ ਵੀ ਲੋਕੀ ਪੈਸਾ ਕਮਾਉਂਦਾ।
ਇਹ ਤਾਂ ਹੈ ਬਾਈ।
ਗਧਾ ਮਜ਼ਦੂਰੀ ਕਿਉਂ ਕਰਨੀ ਯਾਰ?
ਐ ਤਾਂ ਉਹ ਚਾਹ ਵਾਲਾ ਬੈਠਾ ਵਿਚਾਰਾ, ਉਹ ਵੀ ਪੈਸੇ ਕਮਾ ਰਿਹਾ, ਨਾਲੇ ਵਧੀਆ ਚੰਗੇ ਕਮਾਉਂਦਾ।
ਮੋਟੇ ਕਮਾ ਰਿਹਾ ਉਹ।
ਘਰੋਂ ਆ ਗਏ ਨਾ, ਹਫਤੇ ਬਾਅਦ ਜਾ ਕੇ ਬੈੱਡ ਮਿਲਦਾ ਆਪਾਂ।
ਹਾਂ, ਆਪਾਂ 10-15 ਦਿਨ ਬਾਅਦ ਘਰ ਦੇਸਾਂ 'ਚ ਯਾਰ।
ਹਫਤਾ ਗੱਡੀ ਦੇ ਵਿੱਚ ਹੀ ਸੌਣਾ, ਫੇਰ ਪੈਸਾ ਬਣਦਾ ਗਾ।
ਉਦਾਂ ਕਰ ਵੀ ਲਿਆ, ਇਹਦੇ ਸਿਰ ਤੇ ਹੀ ਲਿਆ, ਐਵੇਂ ਕਹਿ ਦਈਏ।
ਅੱਛਾ।
ਕਰ ਲਿਆ ਇੱਥੇ ਮੋਹਾਲੀ 'ਚ।
ਉਰੇ ਆਪਦਾ ਲੈ ਲਿਆ ਘਰ?
ਹਾਂ ਜੀ, ਆਪ ਦਾ ਲੈ ਲਿਆ।
ਵੈਰੀ ਗੁੱਡ ਯਾਰ।
ਗੱਡੀ ਵੀ ਆਪ ਦੀ ਹੈਗੀ ਹੈ, ਇੱਕ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ ਹੁਣ।
ਕੈਬ ਚਲਾ ਕੇ ਮੋਹਾਲੀ ਦੇ ਵਿੱਚ ਘਰ ਬਣਾ ਲਿਆ ਆਪਦਾ?
ਹਾਂਜੀ, ਬਣਾ ਲਿਆ ਜੀ।
ਕਿ ਕਿਹੜੇ ਕਿੱਥੇ ਬਣਾਇਆ?
ਆਪਾਂ ਓਮੇਗਾ ਸਿਟੀ ਦੇ ਬੈਕ ਸਾਈਡ ਸਰਪੰਚ ਕਲੋਨੀ 'ਚ।
ਕਿੰਨੇ ਦਾ ਲੈਤਾ?
ਉਹ ਮੈਂ ਲਿਆ 33.5 ਲੱਖ ਦਾ ਜੀ।
ਵਧੀਆ ਕਰਿਆ ਯਾਰ ਕੰਮ। ਕੈ ਸਾਲ ਹੋ ਗਏ ਗੱਡੀ ਚਲਾਉਂਦੇ ਨੂੰ?
ਮੈਨੂੰ ਹੋ ਗਏ ਜੀ 6 ਸਾਲ ਹੋ ਗਏ ਜੀ।
ਹੁਣ ਤੂੰ ਦੱਸ, ਤੂੰ ਕਰ ਗੱਲ, ਤੂੰ ਕਹਿੰਦੀ ਕੰਮ ਹੈ ਨਹੀਂ।
ਨਹੀਂ ਨਹੀਂ, ਆਪਾਂ ਤਾਂ ਬਸ ਤੁਹਾਡੇ ਵਰਗੇ ਅਸੀਂ ਵੀ ਹੈ।
ਇਹ ਕਹਿੰਦਾ ਮੈਂ ਵੀ ਕਨਫਿਊਜ਼ ਹੋ ਗਿਆ, ਬਾਈ ਕਹਿੰਦਾ ਕੰਮ ਹੈ ਨਹੀਂ, ਆਹ ਬਾਈ ਕਹਿੰਦੇ ਬਾਈ ਕੰਮ ਹੈਗਾ।
ਕੰਮ ਹੈਗਾ, ਕਰਨ ਵਾਲਾ ਹੋਣਾ ਚਾਹੀਦਾ ਹੈ। ਹੁਣ ਅਸੀਂ ਗੁਰਦੁਆਰੇ ਸੌਂਦੇ ਆ, ਸਹੀ ਗੱਲ ਹੈ, ਘਰੇ ਵਿਆਹ ਹੋਇਆ।
ਤੇਰਾ ਕੀ ਸੋਚਣਾ, ਤੂੰ ਕੀ ਕਹਿੰਦਾ ਵੀ ਕਿਵੇਂ ਆ?
ਬਈ ਇੱਥੇ ਜੇ ਤਾਂ ਤੁਸੀਂ ਮਿਹਨਤ ਕਰਦੇ ਹੋ, ਮਤਲਬ ਕਿ ਆ ਬਾਈ ਹੁਣ ਦੱਸ ਰਿਹਾ, ਕਹਿੰਦਾ ਜੇ ਤਾਂ ਤੁਸੀਂ ਸੀਟ ਦੇ ਉੱਤੇ ਕੰਬਲ ਰੱਖਦੇ ਹੋ ਨਾ, ਫੇਰ ਪੈਸੇ ਬਣਦੇ ਨੇ। ਜੇ ਨੀਂਦ ਆਉਂਦੀ ਹੈ, ਘੰਟਾ ਸੌਂਗੇ, ਜਦੋਂ ਅੱਖ ਖੁੱਲੀ ਫੇਰ ਚੱਲ ਪਏ, ਫੇਰ ਤਾਂ ਪੈਸੇ ਬਣਦੇ ਨੇ।
ਹਾਂ,
ਜੇ ਤੁਸੀਂ ਚੱਲਦੇ ਹੋ, ਮੰਨ ਲਓ 10 ਵਜੇ 9 ਵਜੇ ਆਉਣਾ, ਸ਼ਾਮ ਨੂੰ 8 ਵਜੇ ਭੱਜ ਆਉਣਾ।
ਸ਼ਾਹੀ ਜ਼ਿੰਦਗੀ ਨਹੀਂ ਰਹਿਣੀ।
ਸ਼ਾਹੀ ਜ਼ਿੰਦਗੀ ਨਹੀਂ, ਉਰੇ ਮਿਹਨਤ ਕਰਨੀ ਆ। ਇੱਕ ਚੰਡੀਗੜ੍ਹ ਦੀ ਸ਼ਾਹੀ ਜ਼ਿੰਦਗੀ ਲੋਕਾਂ ਕਣੀ ਨਹੀਂ ਦੇਖਣਾ ਜਿਹੜੇ ਸ਼ਾਹੀ ਜੀ ਰਹੇ ਨੇ।
ਆਪਦੀ ਹੋਰ ਦੱਸੋ, ਜਾਂਦੇ ਜਾਂਦੇ ਇੱਕ ਗੱਲ ਕਲੀਅਰ ਕਰੋ, ਕਹਿੰਦੇ ਕਸਟਮਰ ਕਈ ਪੰਜਾਬੀ ਚ ਕੰਮ ਹੈ ਜੇ ਕਹਿੰਦੇ ਬਾਹਲੇ ਵੀ ਗੰਦੇ ਮਿਲਦੇ ਨੇ, ਹੈ ਗੱਲਬਾਤ?
ਬਹੁਤ।
ਇਹ ਮਿਲ ਕੇ ਹਟੇ ਬਾਈ 2 ਮਿੰਟ ਪਹਿਲਾਂ, 2 ਮਿੰਟ ਪਹਿਲਾਂ ਹੁੰਦੇ, 5 ਮਿੰਟ ਦੀ ਗੱਲ ਹੈ, ਉਦੋਂ ਤੁਹਾਨੂੰ ਵਿਖਾ ਦੇਣਾ ਸੀ ਮੈਂ।
ਸਾਡੇ ਨਾਲੋਂ ਗੰਦੇ ਮਿਲਦੇ ਨੇ।
ਮੈਂ ਦੱਸਾਂ ਬਾਈ ਜੀ ਗੱਲ ਕੀ ਹੈ, 15-15 ਲੱਖ ਦੀ ਗੱਡੀਆਂ ਲੈ ਕੇ ਰੋਡ ਤੇ ਚੱਲਦੇ ਆ, ਸਟੇਟ ਟੈਕਸ ਭਰ ਕੇ ਚੱਲਦੇ ਆ। ਲੋਕੀ ਸਾਰੇ ਫਿਰ ਪਰਸਨਲ ਨੰਬਰ ਵਾਲੇ ਸਾਰੇ ਐਵੇਂ ਚੱਲਦੇ ਆ। ਅਸੀਂ ਟੈਕਸ ਭਰ ਕੇ, ਸਾਰਾ ਕੁਝ ਖਰਚਾ ਭਰ ਕੇ ਚੱਲਦੇ ਆ, ਫੇਰ ਵੀ ਬੰਦਾ ਐਵੇਂ ਆ, ਬੰਦੇ ਨੂੰ ਕਦਰ ਨਹੀਂ ਬਈ ਬੰਦਾ ਡਰਾਈਵਰ ਬੰਦਾ ਇਹਦਾ ਕੀ ਹੈ। ਉਹਨੇ 200 ਦੀ ਗੱਡੀ ਬੁੱਕ ਕੀਤੀ ਹੁੰਦੀ ਹੈ 10 ਮਿੰਟ ਵਾਸਤੇ, ਉਹ ਉਸਤਾਦ ਬਣ ਕੇ ਬਹਿ ਜਾਂਦਾ ਹੈ। ਐਵੇਂ ਕਰੋ ਉਵੇਂ ਕਰੋ, ਉਹ ਚੀਜ਼ ਹੈ ਜੀ।
ਅੱਛਾ, ਇੱਕ ਚੀਜ਼ ਹੋਰ ਦੱਸੋ, ਮੈਂ ਇੱਕ ਵੀਡੀਓ ਦੇਖੀ ਸੀ, ਪਤਾ ਨਹੀਂ ਦਿੱਲੀ ਦੀ ਸੀ ਜਾਂ ਉਰੇ ਦੀ, ਸਿਆਲ ਦੇ ਵਿੱਚ ਕਈ ਬੰਦੇ ਏਸੀ ਮੰਗ ਲੈਂਦੇ ਨੇ।
ਹਾਂ, ਹੁਣ
ਹਾਂ, ਮੰਗਦੇ ਆ ਵੀਰੇ, ਉਹ ਮੰਗਦੇ ਆ।
ਅੱਜ
ਵੀਡੀਓ ਵੀ ਪਈ ਹੋਣੀ, ਹੁਣ ਕੱਢਣੀ ਔਖੀ ਹੋ ਜਾਣੀ ਹੈ, ਵੀਡੀਓ ਵੀ ਪਈ ਹੈ ਸਾਡੇ ਕੋਲ।
ਮੈਂ ਦੱਸਦਾ ਜੀ ਤੁਹਾਨੂੰ, ਬੰਦੇ ਘਰੋਂ ਕੋਟ ਪਾ ਕੇ ਆਣਗੇ, ਅੰਦਰ ਬਹਿ ਕੇ ਕਹਿੰਦੇ ਜੀ ਏਸੀ ਚਲਾ ਦਿਓ। ਅਸੀਂ ਸਿੱਧੇ ਸ਼ਰਟ 'ਚ ਬੈਠੇ ਹਾਂ, ਸਾਨੂੰ ਠੰਡ ਲੱਗਦੀ ਹੈ ਪਰ ਸਾਨੂੰ ਏਸੀ ਚਲਾਣੀ ਪੈਂਦੀ ਹੈ। ਜੇ ਉਹਨਾਂ ਨੇ ਰਿਪੋਰਟ ਕਰਤੀ ਆਈਡੀ, ਸਾਰਾ ਕੁਝ ਹੈ, ਅਸੀਂ ਰਿਪੋਰਟ ਕਰਤੀ, ਕੋਈ ਫਰਕ ਨਹੀਂ ਪੈਂਦਾ ਕਸਟਮਰ ਨੂੰ, ਡਰਾਈਵਰਾਂ ਦੀ।
ਡਰਾਈਵਰਾਂ ਦੀ ਕੋਈ ਸੁਣਵਾਈ ਨਹੀਂ ਹੈਗੀ।
ਥੋੜੀ ਗੱਲ ਵਿਚਾਲੇ ਆਪਾਂ ਕਸਟਮਰ ਦੀ ਗੱਲ ਕਰਦੇ ਨਾ, ਸਿੱਧੂ ਮੂਸੇਵਾਲੇ ਨੇ ਕਿਹਾ ਸੀ ਦਲ ਬੜੇ, ਉਹ ਮੈਂ ਰੀਅਲਟੀ 'ਚ ਚੀਜ਼ ਦੇਖੀ।
ਹਾਂ
ਇੱਕ ਦਿਨ ਇੱਕ ਆਂਟੀ ਸੀ ਹੋਮਲੈਂਡ ਦੇ ਵਿੱਚ, ਉਹਦੇ ਬਾਈ 5 ਰੁਪਏ ਵੱਧ ਗਏ ਰਾਈਡ ਦੇ ਵਿੱਚ।
ਹਾਂ,
ਹਾਂ
ਉਹ ਬਾਈ ਥਰਡ ਫਲੋਰ ਤੇ ਗਈ 5 ਰੁਪਏ ਟੁੱਟੇ ਲੈਣ।
ਅੱਛਾ,
ਫਿਰ ਉਦੋਂ ਅਗਲੀ ਰਾਈਡ ਮੈਂ ਚੱਕੀ 80 ਸੈਕਟਰ ਦੇ ਵਿੱਚੋਂ, ਉਹ ਨਾਰਮਲ ਮਤਲਬ ਕਿ ਗਰਾਊਂਡ ਫਲੋਰ ਤੇ ਰਹਿੰਦੀ ਸੀ।
ਹਾਂ,
ਉਹਨੇ ਬਾਈ 50 ਰੁਪਏ ਮੈਨੂੰ ਐਕਸਟਰਾ ਛੱਡਤੇ। ਮੈਂ ਉੱਥੇ ਬਹਿ ਕੇ ਸੋਚਿਆ, ਮੈਂ ਕਿਹਾ ਯਾਰ ਸਿੱਧੂ ਮੂਸੇਵਾਲਾ ਬਾਕੀ ਸੱਚ ਕਹਿ ਗਿਆ, ਕਿਉਂਕਿ
ਬਿਲਕੁਲ।
ਅੱਛਾ
ਮੈਨੂੰ ਉਦੋਂ ਯਾਦ ਆ ਗਿਆ ਵੀ ਹਾਂ ਯਾਰ
ਅੱਛਾ,
ਕਈ ਵਾਰੀ
ਫਰਕ ਹੈ।
5 ਰੁਪਿਆਂ ਵਾਸਤੇ ਖੜਾ ਕੇ ਰੱਖਿਆ ਤੁਹਾਨੂੰ?
5 ਰੁਪਈਆਂ ਵਾਸਤੇ ਖੜਾ ਕੇ ਗਿਆ ਰੱਖਿਆ ਤੇ ਥਰਡ ਫਲੋਰ ਤੋਂ ਟੁੱਟੇ ਹੋਏ ਪੈਸੇ ਲੈ ਕੇ ਆਈ। ਪਰ ਜਿਹੜੀ ਲੇਡੀ ਮੈਂ ਗਰਾਊਂਡ ਫਲੋਰ ਤੋਂ ਚੱਕੀ ਅਗਲੀ ਰਾਈਡ, ਉਹਨੇ ਮੈਨੂੰ 50 ਰੁਪਏ ਟਿੱਪ ਦੇ ਗਈ। ਮੈਂ ਦੇਖਿਆ ਬਾਕੀ ਯਾਰ ਬੰਦੇ ਬੰਦੇ ਦਾ ਫਰਕ ਆ।
ਕਿਹੜਾ ਬੰਦਾ ਛੋਟਾ ਹੁੰਦਾ ਯਾਰ, ਉਹ ਖੁੱਲੇ ਦਿਲ ਵਾਲਾ ਹੁੰਦਾ।
ਕਿ ਮੈਨੂੰ ਫੀਲ ਹੋਇਆ ਯਾਰ ਸਿੱਧੂ ਮੂਸੇਵਾਲੇ ਦੀ ਕਲਮ ਸੱਚੀਓ ਸੱਚ ਲਿਖ ਗਈ ਯਾਰ। ਹਾਲਾਂਕਿ ਮੈਂ ਬਾਹਲਾ ਸੁਣਿਆ ਨਹੀਂ ਬਾਈ ਨੂੰ, ਪਰ ਮੈਨੂੰ ਕੁਛ ਕੁ ਗਾਣੇ ਯਾਦ ਨੇ ਉਹਦੇ।
ਨਹੀਂ, ਗੱਲ ਐਵੇਂ ਨਾ ਬਾਈ ਜੀ, ਮਤਲਬ ਗੱਲ ਆ ਚੀਜ਼ ਹੈ, ਮਤਲਬ ਠੀਕ ਹੈ, ਕੋਈ ਨਾ ਪੈਸੇ ਦੀ ਗੱਲ ਨਹੀਂ ਹੁੰਦੀ, ਬੰਦੇ ਦੀ ਕਦਰ ਕਰੋ। ਕੋਈ ਵੀ ਅਸੀਂ ਵੀ ਆ, ਹਾਂ ਬਈ, ਅਸੀਂ ਵੀ ਘਰੋਂ ਬਾਹਰ ਬੈਠੇ ਆ, ਸਾਰਿਆਂ ਉੱਤੇ ਜ਼ਿੰਮੇਵਾਰੀਆਂ ਹੁੰਦੀ ਹੈ ਬਈ, ਜ਼ਿੰਮੇਵਾਰੀਆਂ ਕਰਕੇ ਬੰਦਾ ਬਾਹਰ ਚੱਲਦਾ ਹੈ।
ਮੇਨ ਗੱਲ ਆ ਕਦਰ ਵਾਲਾ ਕੰਮ।
16-17 ਘੰਟੇ ਕੰਮ ਕਰਨ ਦਾ ਕਿਸੇ ਦਾ ਮਨ ਨਹੀਂ ਹੈਗਾ।
ਯਾਰ ਤੁਸੀਂ ਵੀ ਲੱਖਾਂ ਰੁਪਏ ਗੱਡੀ ਤੇ ਲਾਈ ਬੈਠੇ ਹੋ।
ਹਾਂ, ਉਹ ਨਹੀਂ ਸਮਝਦੇ, ਉਹ ਬਿਲਕੁਲ ਹੀ ਨਹੀਂ ਸਮਝਦੇ।
ਨਹੀਂ ਨਹੀਂ, ਸਹੀ ਹੈ, ਰਿਸਪੈਕਟ ਉਹ ਚੀਜ਼ ਹੈ।
ਇਦਾਂ ਸਮਝਦੇ ਆ ਵੀ ਉਦਾਂ ਹੀ ਤੁਰਦੇ ਫਿਰਦੇ ਆ। ਕੋਈ ਇੱਕ ਦਿਨ ਬੰਦਾ ਮੈਨੂੰ ਕਹਿੰਦਾ ਮੈਂ ਰਾਜਸਥਾਨ ਦਾ ਹਾਂ।
ਅੱਛਾ
ਮੈਂ ਕਿਹਾ ਵੀਰੇ ਮੈਂ ਰਾਜਸਥਾਨ ਤੋਂ ਹਾਂ। ਉਹਨੂੰ ਥੱਲੇ ਲਾਇਆ, ਫਿਰ ਕਹਿੰਦਾ ਮੈਂ ਬੰਦੇ ਇਕੱਠੇ ਕਰ ਲੈਣੇ ਪੰਜਾਬ ਤੋਂ। ਮੈਂ ਵੀਰੇ ਮੈਂ ਪੰਜਾਬ ਦਾ ਹੀ ਹਾਂ, ਮੈਂ ਫਾਜ਼ਿਲਕਾ ਤੋਂ ਹਾਂ ਨਾ, ਮੇਰਾ ਰਾਜਸਥਾਨ ਲੱਗਦਾ ਬਾਰਡਰ। ਤੂੰ ਜਿਵੇਂ ਹੋਣਾ ਉਵੇਂ ਹੋ ਲੈ।
ਅੱਛਾ, ਐ ਹੋ ਜਾਂਦਾ ਕੰਮ ਕੀ
ਉਹ ਹੋ ਜਾਂਦਾ ਹੈ। ਬਹੁਤ ਇੱਕ ਵਾਰ ਨਹੀਂ ਬਾਈ, ਬਹੁਤ ਵਾਰ ਹੁੰਦਾ। ਉਬਰ 'ਚ ਟ੍ਰੈਫਿਕ ਮਿਲ ਗਿਆ ਨਾ ਰਸਤੇ 'ਚ, ਜੇ ਕਸਟਮਰ ਨੇ ਟਾਈਮ ਤੇ ਜਾਣਾ ਹੈ, ਜੇ ਟਾਈਮ ਤੇ ਟ੍ਰੈਫਿਕ ਲੱਗਿਆ ਹੋਇਆ, ਆਪਾਂ ਨਹੀਂ ਪਹੁੰਚਾ ਸਕੇ, ਉਹਨੇ ਰਿਪੋਰਟ ਮਾਰ ਦੇਣੀ ਹੈ। ਉਹਨੇ ਆ ਨਹੀਂ ਸੋਚਣਾ ਵੀ ਟ੍ਰੈਫਿਕ ਲੱਗਿਆ ਹੋਇਆ ਸੀ, ਬੰਦਾ ਨਹੀਂ ਪਹੁੰਚਾ ਸਕਿਆ, ਉਹਨੇ ਆਈਡੀ ਬਲੌਕ ਕਰ ਦੇਣੀ ਹੈ।
ਪਿੱਛੇ ਇੱਕ ਦੋ ਨਿਊਜ਼।
ਫਿਰ ਕਦੋਂ ਖੋਲਣਗੇ?
ਖੋਲਦੇ ਨਹੀਂ, ਮੇਰੇ ਤਾਂ ਖੋਲੀ ਨਹੀਂ ਅਜੇ ਤੱਕ।
ਤਾਂ ਮਿੱਤਰੋ ਕੁੱਲ ਮਿਲਾ ਕੇ ਅਗਰ ਗੱਲ ਕਰਦੇ ਹਾਂ, ਬਾਈ ਹੋਰਾਂ ਨੇ ਡਿਟੇਲ ਦੇ ਨਾਲ ਗੱਲਬਾਤ ਕਰੀ ਵੀ ਕਰਕੇ ਆਇਆ ਕੰਪਨੀ ਦਾ ਉਰੇ, ਪਰ ਬਾਈ ਹੋਰੀ ਹੈਗੇ ਨੇ ਧੱਕੜ ਚੱਲੀ ਜਾਂਦੇ ਨੇ, ਸੌਂਦੇ ਘੱਟ ਨੇ, ਗੱਡੀ ਜ਼ਿਆਦਾ ਚਲਾਉਂਦੇ ਨੇ, ਤਾਂ ਕਰਕੇ ਦੋ ਪੈਸੇ ਬਣੀ ਜਾਂਦੇ ਨੇ। ਕੁੱਲ ਮਿਲਾ ਕੇ ਗੱਲ ਇਹ ਹੈ, ਜੇ ਤਾਂ ਕਰਨੀ ਆ ਮਿਹਨਤ ਤਾਂ ਤਾਂ ਆ ਸਕਦੇ ਹੋ, ਗੱਡੀ ਚਲਾ ਸਕਦੇ ਹੋ, ਨਵੀਂ ਦੇ ਪੈਸੇ ਨਾ ਲਾਇਓ, ਠੀਕ ਹੈ ਨਾ। ਹਾਂ, ਜੇ ਗੱਲ ਹੈਗੀ ਆ ਵੀ ਸਵਾਦ ਲੈਣ ਆਉਣਾ ਫਿਰ ਪਿੰਡੇ ਰਹੋ, ਉਰੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਕਿੰਨੇ ਕੁ ਵਿਚਾਰੇ ਚਲਾ ਰਹੇ ਨੇ, ਚਲਾਈ ਜਾਣ ਤੋਂ, ਕਿਉਂ ਇਹਨਾਂ ਦੀ ਵੀ ਰੋਜੀ ਰੋਟੀ ਤੇ ਲੱਤ ਮਾਰੋਗੇ। ਉਹ ਪਿਛਲੇ ਪਾਸੇ ਕਰੀ ਦੇਖ ਕਿੰਨੀਆਂ ਗੱਡੀਆਂ ਵਿਹਲੀਆਂ ਖੜੀਆਂ, ਦੇਖੋ ਉਹ ਦੇਖ ਪਿੱਛੇ ਲਾਈਨ ਲੱਗੀ ਖੜੀ ਆ, ਉਹ ਪਿਛਲੇ ਪਾਸੇ ਹੈ ਨਾ। ਤੇ ਤਾਂ ਕਰਕੇ ਮਿੱਤਰੋ ਵੀਡੀਓ ਨੂੰ ਕਰ ਦਿਓ ਸ਼ੇਅਰ, ਧੰਨਵਾਦ।